ਇਹੋ ਕੀ ਨਾ ਆਪਣਾ ਦਾਰਾ ਸਿੰਘ ਅਜਨਮੇਂ ਦੇ 50 ਰੁਪਏ ਦੀ ਪੱਟੀ ਸਰ ਇੱਕ ਵੀਡੀਓ ਰਿਪੋਰਟ ਜਿੰਦੇ ਵਿੱਚ 40 ਟੀਪੋ ਦੇ ਵਿੱਚ ਇੱਕ ਬੱਸ ਨੂੰ ਮਾਰ ਕੇ ਲਿਖਿੰਦਾ ਸਰ ਕੀ ਇਹ ਫੁਰੀ ਕਰਨਾ ਹੈ ਕਰਨਾ ਹੈ ਲਗਭਗ 9:05 ਦੇ ਆਸ-ਪਾਸ ਇਹ ਬੱਸ ਐਂਟਰ ਹੋਈ ਹੈ ਰੂਟ ਤੋਂ ਆ ਕੇ ਔਰ ਉਸ ਤੋਂ ਬਾਅਦ ਸਾਡਾ ਜਿਹਾ ਸਕਿਉਰਟੀ ਗਾਰਡ ਆ ਦਿੱਲੀ ਰੁਟੀਨ ਵਿੱਚ ਹੀ ਉਹ ਰੌਂਡ ਲਗਾ ਰਿਹਾ ਸੀ ਉਹਨੇ ਇਸ ਬੱਸ ਨੂੰ ਦੇਖਿਆ ਤੇ ਫਰੰਟ ਤੋਂ ਮਲੇ ਦੇ ਅੱਗੇ ਦੀ ਨਜ਼ਰ ਉਹਨੂੰ ਆਈ ਇੰਨੀ ਜਲਦੀ ਸੀ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਡੇ ਕੋਲ ਸਟਾਫ ਸੀ ਉਹਨਾਂ ਨੂੰ ਇਕੱਠੇ ਕੀਤਾ ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਬਹੁਤ ਵੱਧ ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜੀਆਂ ਸੀਆਂ ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇੱਧਰ-ਉੱਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਫਿਰ ਵੀ ਕਾਫੀ ਹੱਦ ਤੱਕ 75% ਲਗਭਗ ਇਹ ਸੜ ਚੁੱਕੀ ਹੈ ਤੇ ਇਸ ਤਰ੍ਹਾਂ ਇਹ ਵੀ ਕਾਬੂ ਕੀਤਾ ਗਿਆ ਸਰ ਗੱਡੀ ਇਹ ਬਾਸ ਕਿੱਥੋਂ ਆਈ ਇਹ ਰਾਜਪੁਰੇ ਤੋਂ ਬਾਬਸਾਈ ਜੀ ਕੱਲ ਸਵੇਰੇ ਗਏ ਸੀ ਹਨ ਮੌਨਟੇਮ ਇਹ ਸ਼ਾਮੀ ਇਹ ਬਾਬਸਾਈ ਜੀ ਪੱਟੀ ਦੀ ਪੱਟੀ ਦੀ ਬਸਾਈ ਆ ਅੱਗ ਲੱਗਣ ਦੇ ਕਾਰਨ ਅਜੇ ਤੱਕ ਦਾ ਪਤਾ ਨਹੀਂ ਲੱਗਾ ਸੀ ਜਾਂਚ ਕਰ ਰਹੇ ਹੈਗਾ ਸਾਡੇ ਮਾਨ ਜੋ ਨੇਟਰ ਸਾਹਿਬ ਉਹਨਾਂ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਹੈ ਜਾਂਚ ਕਰਨ ਲਈ ਉਹ ਵੀ ਆ ਰਹੀ ਹੈਗੀ ਆ ਤੇ ਉਸ ਬਾਅਦ ਹੀ ਪਤਾ ਲੱਗੇਗਾ ਪਰ ਸ਼ੱਕ ਦੇ ਤੌਰ ਤੇ ਇਹ ਹੈ ਕਿ ਬਈ ਔਰ ਸ਼ਾਰਟ ਸਰਕਟ ਹੋਇਆ ਲੱਗਦਾ ਲੱਗਦਾ ਸਰ ਕੋਈ ਜ਼ਾਲਿਮ ਨੁਕਸਾਨ ਨਹੀਂ ਰਿਹਾ ਨੀ ਜਾਨੀ ਨੁਕਸਾਨ ਕੋਈ ਨਹੀਂ ਕਿ ਉਸ ਟਾਈਮ ਉਹ ਗੱਡੀ ਡਰਾਈਵਰ ਕੰਡਕਟਰ ਖੜੀ ਕਰਕੇ ਮਤਲਬ ਸਵਾਰੀਆਂ ਉਤਾਰ ਕੇ ਖੜੀ ਕਰਕੇ ਇਥੇ پارک ਕੀਤੀ ਸੀ ਗੱਡੀ ਉਹਨੇ ਮੇਰੀ ਕੀ ਨਾਮ ਮੇਰਾ ਨਾਮ ਜੀ ਸੰਜੀਵ ਕੁਮਾਰ ਜੀ ਜੀ ਗਿਆ ਮੈਂ ਸੀਨੀਅਰ ਅਸਿਸਟੈਂਟ ਸਰ ਇੱਕ ਗੱਡੀ ਬੜੀ ਡਾਇਰ ਲੋ ਜੀ ਨੇ ਕਿ ਬਾਕਸ ਨੂੰ ਆ ਕੇ ਲੱਗਿਆ ਘੱਟੀ ਤੁਸੀਂ ਲੋਕੇ ਦੇ ਪੁੱਜੇ ਸੀ ਕੀ ਪੇ ਲੱਗੀ ਇਸੀ ਘੱਟਾ ਦਾ ਮਤਲਬ ਜਿਸ ਤਰ੍ਹਾਂ ਜੀ ਦੱਸ ਰਿਹਾ ਕਿ ਯਾਨੀ ਕਿ ਕੱਲ ਗੱਡੀ ਸਾਡੀ ਯਮਨਾਨਗਰ ਆਊਟ ਹੋਈ ਸੀ ਰਾਤ ਕੋਈ 9 ਵਜੇ ਤੇ 5 ਮਿੰਟ ਤੇ ਗੱਡੀ ਐਂਟਰ ਹੋਈ ਆ ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤ ਨਹੀਂ ਛਾਤਰੇ ਤੋਂ ਇਹੀ ਕਹਿ ਸਕਦੇ ਆ ਕਿ ਸ਼ਾਰਟ ਸਰਕਟ ਹੋਇਆ ਜਿਵੇਂ ਆਪਾਂ ਦੇਖ ਰਹੇ ਆ ਕਿ ਖੇਤਾਂ ਵਿੱਚ ਬਹੁਤ ਜ਼ਿਆਦੀ ਪਰਾਲੀ ਉਹ ਅੱਗ ਉਗਲਾਰੀ ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ ਸਾਡੇ ਮਾਨ ਜੋ ਜਨਮ ਵਿੱਚ ਸਭ ਮੌਕੇ ਤੇ ਪਹੁੰਚੇ ਨੇ ਸਾਡੇ ਦਰਦਾਰਾ ਸਿੰਘ ਜੀ ਟੀਐਮ 100 ਰਾਏ ਕੁਮਾਰ ਸ਼ਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫ਼ਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਹੀ ਮੁਸ਼ਕਲ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਬਸ ਇਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ ਉਹ ਵੀ ਆਈ ਸੀ ਹਾਂਜੀ ਇਲਫਾਨ ਕਿੰਨਾ ਨੁਕਸਾਨ ਤਾਂ 70 ਤੋਂ 75% ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ